ਪ੍ਰੈਸ ਕਾਨਫਰੰਸ ਇੱਕ ਬਹੁਤ ਵਿਸ਼ੇਸ਼ ਮੁੱਦੇ ਕਰਕੇ ਰੱਖੀ ਗਈ ਆ, ਜਿਹੜਾ ਹੈਗਾ ਝੁੰਦਾ ਕਮੇਟੀ ਦੇ ਸੰਬੰਧ ਵਿੱਚ। ਅਸੀਂ ਦੋਨੇ ਮੈਂਬਰ ਸੀਗੇ, ਮੇਰੇ ਨਾਲ ਆਪਣੇ ਅਜ਼ੀਜ਼ ਛੋਟੇ ਭਰਾ ਸਾਹਿਬ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ, ਐਕਸ ਐਮ ਐਲ ਏ। ਇਹ ਸੋਲਾਂ ਮੈਂਬਰੀ ਕਮੇਟੀ ਸੀ, ਜਿਸ ਨੇ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਇਲੈਕਸ਼ਨ ਤੋਂ ਬਾਅਦ ਤਕਰੀਬਨ ਸੌ ਹਲਕਿਆਂ 'ਚ ਜਾ ਕੇ ਵਰਕਰਾਂ ਨੂੰ ਮਿਲ ਕੇ ਤੇ ਇਸ ਐਡੀ ਵੱਡੀ ਹਾਰ ਦਾ ਕੀ ਕਾਰਨ ਸੀਗਾ ਉਹਦਾ ਜਾਇਜ਼ਾ ਵੀ ਲਿਆ, ਵਰਕਰਾਂ ਦੇ ਸੁਝਾਅ ਵੀ ਲਏ ਤੇ ਵਰਕਰਾਂ ਨੇ ਆਪਣੀ ਖੁੱਲ੍ਹ ਕੇ ਭਾਵਨਾ ਵੀ ਉਸ ਕਮੇਟੀ ਸਾਹਮਣੇ ਰੱਖੀ। ਦੇਖੋ, ਝੁੰਦਾ ਕਮੇਟੀ ਬੜੇ ਲੰਬੇ ਸਮੇਂ ਤੋਂ ਚਰਚਾ ਵਿੱਚ ਆ, ਤੁਸੀਂ ਸਾਰੇ ਜਾਣਦੇ ਹੀ ਹੋ ਉਹਦੇ ਬਾਰੇ। ਬੜੀ ਇੰਪੋਰਟੈਂਟ ਕਮੇਟੀ ਸੀ, ਬੜਾ ਚੰਗਾ ਉਪਰਾਲਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ। ਪਹਿਲਾਂ ਇੱਕ ਕਮੇਟੀ ਬਣਾਈ ਗਈ ਸੀ ਪਾਰਟੀ ਦੇ ਪ੍ਰਧਾਨ ਸਾਹਿਬ ਵੱਲੋਂ ਵੀ ਤੁਸੀਂ ਇੰਨੀ ਨਮੋਸ਼ੀਜਨਕ ਹਾਰ ਹੋਈ ਆ, ਉਸ ਹਾਰ ਦਾ ਜਾ ਕੇ ਜਾਇਜ਼ਾ ਲਓ ਤੇ ਇਹਦੀ ਰਿਪੋਰਟ ਦਿਓ ਪਾਰਟੀ ਪ੍ਰਧਾਨ ਨੂੰ। ਫਿਰ ਉਸ ਕਮੇਟੀ ਨੇ ਇੱਕ ਸਬ ਕਮੇਟੀ ਬਣਾਈ ਸੀ, ਜਿਹਨੂੰ ਆਪਾਂ ਝੁੰਦਾ ਕਮੇਟੀ ਕਹਿੰਦੇ ਆ, ਤੇਰਾਂ ਮੈਂਬਰੀ ਕਮੇਟੀ। ਤੇ ਉਸ ਜਿਹੜੀ ਝੁੰਦਾ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਦੋ ਆਪਣੀਆਂ ਸਬ ਕਮੇਟੀਆਂ ਬਣਾ ਕੇ, ਇੱਕ ਸਬ ਕਮੇਟੀ ਨੇ ਦੁਆਬਾ ਤੇ ਮਾਝਾ ਕੱਢਿਆ ਸੀ, ਦੂਜੀ ਨੇ ਮਾਲਵਾ ਸਾਰਾ ਕਵਰ ਕੀਤਾ ਸੀ, ਕਰਕੇ ਮਾਲਵਾ ਵੱਡਾ ਖੇਤਰ ਆ। ਚਲੋ, ਹੁਣ ਬਹੁਤ ਲੋਕ ਪੁੱਛਦੇ ਨੇ ਸਾਨੂੰ, ਵਰਕਰ ਪੁੱਛਦੇ ਆ, ਪ੍ਰੈਸ ਵੀ ਪੁੱਛਦੀ ਆ ਕਿ ਝੁੰਦਾ ਕਮੇਟੀ ਹੈ ਕੀ ਆ। ਝੁੰਦਾ ਕਮੇਟੀ ਦੀ ਰਿਪੋਰਟ ਜਦੋਂ ਬਣੀ, ਅਸੀਂ ਸਾਰਿਆਂ ਨੇ ਸਰਬਸੰਮਤੀ ਨਾਲ ਉੱਤੇ ਸਾਈਨ ਕੀਤੇ, ਕਿਸੇ ਦਾ ਕੋਈ ਉਹਦੇ ਚ ਵਿਰੋਧ ਨਹੀਂ ਸੀ, ਡਿਸੈਂਟ ਨਹੀਂ ਸੀਗਾ। ਤੇ ਫਿਰ ਇਹ ਫੈਸਲਾ ਹੋਇਆ ਸੀ ਕਿ ਇਹ ਰਿਪੋਰਟ ਤਿੰਨ ਲੀਡਰਸ ਨੂੰ ਦੇਣੀ ਆ, ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੂੰ, ਤਿੰਨਾਂ ਨੂੰ ਦੇਣੀ ਆ। ਇੱਕ ਉਹਦੀ ਰਿਪੋਰਟ ਦੀ ਕਾਪੀ ਜਥੇਦਾਰ ਇਕਬਾਲ ਸਿੰਘ ਝੁੰਦਾ ਵੀ ਆਪਣੇ ਕੋਲ ਰੱਖਣਗੇ, ਜੇ ਕਿਤੇ ਲੋੜ ਪਵੇ ਉਹਨੂੰ ਆਪਣੇ ਸਾਂਝੀ ਕਰਨ ਵਾਸਤੇ। ਵੈਸੇ ਉਦੋਂ ਚਰਚਾ 'ਚ ਆਈ ਸੀ ਵੀ ਇਕੱਲੇ ਇਕੱਲੇ ਮੈਂਬਰ ਸਾਰੀ ਇੱਕ ਇੱਕ ਰਿਪੋਰਟ ਰੱਖ ਲੈਣ, ਪਰ ਅਸੀਂ ਇਸ ਗੱਲ ਕਰਕੇ ਰਿਪੋਰਟ ਨਹੀਂ ਰੱਖੀ ਆਪਣੇ ਕੋਲ ਵੀ ਕਿਤੇ ਕੋਈ ਇਹ ਰਿਪੋਰਟ ਲੀਕ ਹੋ ਜਾਂਦੀ ਆ ਜਾਂ ਬਾਹਰ ਨਿਕਲਦੀ ਆ ਤੇ ਫਿਰ ਪਾਰਟੀ ਨੂੰ ਜਿਹੜਾ ਐਮਬੈਰੈਸਮੈਂਟ ਜਾਂ ਪਾਰਟੀ ਦੀ ਸਥਿਤੀ ਜਿਹੜੀ ਆ ਉਹ ਕਿਤੇ ਲੋਕਾਂ ਦੇ ਵਿੱਚ ਹਾਸੋਹੀਣੀ ਨਾ ਨਾ ਬਣੇ ਜਾਂ ਪਾਰਟੀ ਨੂੰ ਉਹਦਾ ਸ਼ਰਮਿੰਦਗੀ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਦੇਖੋ ਇੱਕ ਚੰਗੀ ਸੋਚ ਲੈ ਕੇ ਸਿਰਫ ਤਿੰਨ ਲੀਡਰ ਸਾਹਿਬਾਨਾਂ ਨੂੰ ਕਿਹਾ ਵੀ ਦੇ ਦਿਓ, ਅਸੀਂ ਸਾਈਨ ਕਰਤੇ। ਹੁਣ ਆਉਂਦੇ ਆ ਉਸ ਕਮੇਟੀ ਤੇ, ਸੌ ਹਲਕਿਆਂ 'ਚ ਗਏ, ਹਜ਼ਾਰਾਂ ਹੀ ਵਰਕਰਾਂ ਨੇ ਸਾਨੂੰ ਆਪਣੇ ਸੁਝਾਅ ਦਿੱਤੇ। ਸਾਡੇ ਸਾਰਿਆਂ ਕੋਲ ਡਾਇਰੀਜ਼ ਆ, ਕੱਲੇ ਕੱਲੇ ਵਰਕਰ ਦਾ ਨਾਮ, ਅਹੁਦਾ, ਟੈਲੀਫੋਨ ਨੰਬਰ, ਸੁਝਾਅ ਕੀ ਆ, ਮਤਲਬ ਹਰ ਇੱਕ ਕਮੇਟੀ ਮੈਂਬਰ ਕੋ ਹਜ਼ਾਰਾਂ ਹੀ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੀ ਜਿਹੜੀ ਭਾਵਨਾ, ਉਹਨਾਂ ਦੀ ਰਾਏ, ਉਹਨਾਂ ਦੇ ਸੁਝਾਅ ਉਸ ਆਪਣੇ ਰਿਕਾਰਡ ਵਿੱਚ ਦਰਜ ਆ। ਤੇ ਮੁੱਖ ਤੌਰ ਤੇ ਸਾਹਮਣੇ ਕੀ ਆਇਆ, ਕਮੇਟੀ ਦਾ ਜਿਹੜਾ ਮੇਨ ਸੁਝਾਅ ਸੀਗੇ ਉਹ ਸੀ ਸਭ ਤੋਂ ਪਹਿਲਾਂ ਕਿ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਤਬਦੀਲੀ ਹੋਣੀ ਚਾਹੀਦੀ ਆ। ਦੇਖੋ ਉਹਦੇ ਵਿੱਚ ਨਾਂ ਨਹੀਂ ਕਿਸੇ ਦਾ ਲਿਖਿਆ, ਇਹ ਕੱਲ੍ਹ ਨੂੰ ਚਲੋ ਕਿਤੇ ਨਾ ਕਿਤੇ ਪਬਲਿਕ ਹੋਣੀ ਆ ਇਹ ਜਿਹੜੀ Jhunda ਕਮੇਟੀ ਰਿਪੋਰਟ ਆ, ਲੇਕਿਨ ਉਹ 'ਚ ਲਿਖਿਆ ਸੀਗਾ ਕਿ ਜਿਹੜੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਵਿੱਚ ਤਬਦੀਲੀ ਚਾਹੀਦੀ ਆ। ਉਹ ਲੀਡਰਸ਼ਿਪ ਕਿੱਥੋਂ ਸਟਾਰਟ ਹੁੰਦੀ ਆ? ਇਹ ਉੱਪਰੋਂ ਸਟਾਰਟ ਹੁੰਦੀ, ਥੱਲੇੋਂ ਨਹੀਂ ਸਟਾਰਟ ਹੁੰਦੀ। ਅਸੀਂ ਉਦੋਂ ਆਪਣੇ ਪਾਰਟੀ ਨੂੰ ਬਾਅਦ 'ਚ ਵੀ ਕਹਿੰਦੇ ਰਹੇ ਕਿ ਤੁਸੀਂ ਰਿਪੋਰਟ ਲਾਗੂ ਕਰੋ। ਜਿਹੜੀ ਲੀਡਰਸ਼ਿਪ ਦੀ ਤਬਦੀਲੀ ਤਕਰੀਬਨ ਨੜਿੰਨਵੇਂ ਪਰਸੈਂਟ ਵਰਕਰਾਂ ਨੇ ਮੰਗੀ ਤੇ ਜ਼ੋਰ ਦੇ ਕੇ ਆਖਿਆ ਵੀ ਲੀਡਰਸ਼ਿਪ ਵਿੱਚ ਤਬਦੀਲੀ ਚਾਹੀਦੀ ਆ, ਪਰ ਸਾਨੂੰ ਫੇਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਕਮੇਟੀ ਦੀ ਰਿਪੋਰਟ ਨਾ ਤਾਂ ਮੰਨੀ ਗਈ ਤੇ ਨਾ ਹੀ ਲਾਗੂ ਕੀਤੀ ਗਈ। ਚਲੋ ਉਹ ਤਾਂ ਤੁਹਾਡੇ ਸਾਹਮਣੇ ਹੀ ਆ। ਹੁਣ ਜਿਹੜੀ ਮੁੱਖ ਗੱਲਾਂ ਉਸ ਰਿਪੋਰਟ ਦੀਆਂ, ਲੀਡਰਸ਼ਿਪ ਵਾਲੀ ਗੱਲ ਤਾਂ ਤੁਹਾਡੇ ਧਿਆਨ ਚ ਆਈ ਗਈ ਆ। ਤੇ ਇਹ ਨਹੀਂ ਕੋਈ ਸਾਡਾ ਸੀਗਾ, ਸਾਰੇ ਮੈਂਬਰਾਂ ਨੇ ਸਾਈਨ ਕੀਤੇ, ਸਾਰਿਆਂ ਨੇ, ਅਬ ਸਰਬਸੰਮਤੀ ਨਾਲ ਸਾਈਨ ਹੋਈ ਤੇ ਇਹ ਰਿਪੋਰਟ ਬਿਲਕੁਲ ਜਿਹੜੀ ਭਾਵਨਾ ਸੀ ਇਨ ਬਿਨ ਵਰਕਰਾਂ ਦੀ, ਸੰਗਤ ਦੀ, ਸਾਡੇ ਲੀਡਰਸ਼ਿਪ ਦੀ, ਉਹਨਾਂ ਦੀ ਭਾਵਨਾ ਸੀ, ਐਨ ਨੇਕ ਨੀਤੀ ਨਾਲ, ਇਮਾਨਦਾਰੀ ਨਾਲ ਦਰਜ ਕੀਤੀ ਆ। ਉਹਦੇ 'ਚ ਕੋਈ ਅਸੀਂ ਹੇਰ ਫੇਰ ਨਹੀਂ ਕੀਤਾ, ਕੋਈ ਉਹਨੂੰ ਟਵਿਸਟ ਨਹੀਂ ਕੀਤਾ, ਕੋਈ ਉਹਨੂੰ ਤੋੜਿਆ ਤੇ ਮਰੋੜਿਆ ਨਹੀਂ। ਹੁਣ ਕਿਹੜੇ ਕਿਹੜੇ ਉਹ 'ਚ ਮੁੱਦੇ ਸੀ ਨੂੰ ਲੈ ਕੇ ਬਹੁਤ ਸਾਰੀ ਸੰਗਤ ਦੇ ਵਿੱਚ ਰੋਸ ਸੀਗਾ, ਸੰਗਤ ਦੇ ਵਿੱਚ ਬਹੁਤ ਸਾਰਾ ਆਪਣੇ ਭਾਵਨਾ ਸੀ ਕਿ ਐਸਜੀਪੀਸੀ ਦਾ ਜਿਹੜਾ ਕੰਮਕਾਰ ਆ ਉਹ ਲੋਕਾਂ ਦੀ ਆਸਾਂ ਨਹੀਂ ਪੂਰੀਆਂ ਕਰਦਾ। ਹੁਣ ਉਸ ਕੰਮਕਾਰ ਵਿੱਚ, ਕਾਰਜ ਸ਼ੈਲੀ ਵਿੱਚ ਬੜੀਆਂ ਊਣਤਾਈਆਂ ਨੇ।
ਬੜੀਆਂ ਕਮਜ਼ੋਰੀਆਂ ਨੇ। ਹੁਣ ਉਹ ਉਹਨੂੰ ਕਿਵੇਂ ਠੀਕ ਕਰ ਸਕਦੇ ਆ? ਉਹਦੇ ਵਿੱਚ ਇਹ ਸੀਗਾ ਕਿ ਇਸ ਵਿੱਚ ਕੋਈ ਰਾਜਨੀਤਿਕ ਦਖਲ ਨਹੀਂ ਚਾਹੂ ਆਪਣੇ ਚਾਹੀਦਾ ਐਸਜੀਪੀਸੀ ਵਿੱਚ। ਅਸੀਂ ਹੁਣ ਵੀ ਏਜੰਡਾ ਬਣਾਵਾਂਗੇ ਆਪਣਾ ਪਾਰਟੀ ਦਾ, ਐਸਜੀਪੀਸੀ ਨੂੰ ਖੁਦ ਮੁਖਤਿਆਰ ਇੱਕ ਸੈਪਰੇਟ ਬਾਡੀ ਵਜੋਂ ਕੰਮ ਕਰਨਾ ਚਾਹੀਦਾ, ਉਹਦੇ 'ਚ ਕੋਈ ਪੋਲੀਟੀਕਲ ਇੰਟਰਫੇਰੈਂਸ ਨਹੀਂ ਚਾਹੀਦੀ। ਇਹ ਲੋਕਾਂ ਨੇ ਵੀ ਕਿਹਾ ਤੇ ਐਸਜੀਪੀਸੀ ਦੇ ਨਾਲ ਨਾਲ ਇਹ ਵੀ ਕਵਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਸਕੱਤਰੇਤ ਆ, ਉਹ ਵੀ ਖੁਦ ਮੁਖਤਿਆਰ ਚਾਹੀਦਾ ਆ। ਜਥੇਦਾਰ ਅਕਾਲ ਤਖਤ ਸਾਹਿਬ ਦੀ ਜਿਹੜੀ ਸਿਲੈਕਸ਼ਨ ਹੁੰਦੀ ਆ, ਉਹ ਵੀ ਕੋਈ ਪਾਰਦਰਸ਼ੀ ਤਰੀਕੇ ਨਾਲ ਹੋਣੀ ਚਾਹੀਦੀ ਆ, ਜਿਹਨੂੰ ਸਿੱਖ ਸੰਗਤ ਪ੍ਰਵਾਨ ਕਰੇ, ਤਾਂ ਕਿ ਕੋਈ ਵੀ ਜਥੇਦਾਰ ਸਾਹਿਬ ਤੇ ਕੋਈ ਇਦਾਂ ਦੀ ਗੱਲ ਨਾ ਆਖ ਸਕੇ। ਚਲੋ, ਇਹ ਮੈਂ ਵੈਸੇ ਤੁਹਾਨੂੰ ਦੱਸਦਾ ਆ ਜੋ ਸਾਨੂੰ ਆਪਣੇ ਸੰਗਤ ਵੱਲੋਂ ਜਿਹੜੀ ਸਾਨੂੰ ਸੁਝਾਅ ਹੈ। ਦਖਲ ਅੰਦਾਜ਼ਗੀ ਬੰਦ, ਐਸਜੀਪੀਸੀ ਮੈਂਬਰ ਚੋਣ ਨਹੀਂ ਲੜਨਗੇ। ਜਿਹੜੀ ਆਪਣੇ ਰਾਜਨੀਤਿਕ ਜਿਹੜਾ ਕੋਈ ਇਲੈਕਸ਼ਨ ਆ, ਐਮਐਲਏ ਦੀ ਆ ਜਾਂ ਐਮਪੀ ਦੀ ਆ, ਉਹ ਕੋਈ ਆਪਣੇ ਐਸਜੀਪੀਸੀ ਮੈਂਬਰ ਨਹੀਂ ਲੜਨਗੇ ਇਲੈਕਸ਼ਨ। ਉਹ ਰਾਜਨੀਤੀ ਦਾ ਜਿਹੜਾ ਖੇਤਰ ਵੱਖਰਾ, ਉਹਦਾ ਵੱਖਰਾ ਹੋਊਗਾ ਤੇ ਧਾਰਮਿਕ ਖੇਤਰ ਵੱਖਰਾ ਹੋਊਗਾ। ਜਿਹੜੇ ਐਸਜੀਪੀਸੀ ਦੇ ਅਦਾਰੇ ਨੇ, ਕਾਲਜ ਨੇ, ਸਕੂਲ ਨੇ, ਹਸਪੀਟਲ ਨੇ, ਉਹਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਆ, ਉਹਨਾਂ ਦਾ ਉਹਨਾਂ ਨੂੰ ਕਿਸੇ ਨੂੰ ਉਹਦੇ ਵਿੱਚ ਨੋਮੀਨੇਟ ਨਹੀਂ ਕੀਤਾ ਜਾਊਗਾ। ਵੀ ਹਰ ਪੋਲੀਟੀਕਲ ਲੀਡਰ ਕਹਿੰਦਾ ਮੈਨੂੰ ਉਸ ਬੋਰਡ ਵਿੱਚ ਪਾ ਦਿਓ। ਉੱਥੇ ਅੱਗੇ ਆਪਣੇ ਆਪਣੇ ਹੈਗਾ ਆ ਜਿਹੜਾ ਗਿੱਲਾਂ ਵਿੱਚ ਆਪਣੇ ਕਹਿ ਲਓ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ, ਜਿਹੜਾ ਉੱਥੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਚੱਲਦਾ, ਉਹਦੇ ਵਿੱਚ ਕਈ ਰਾਜਨੀਤਿਕ ਲੀਡਰ ਉਹਦੇ ਚੇਅਰਮੈਨ ਆ, ਉਹਨਾਂ ਦੇ ਕਈ ਤਰ੍ਹਾਂ ਦਾ ਕਿੰਤੂ ਪਰੰਤੂ ਹੁੰਦਾ। ਅਨੰਦਪੁਰ ਸਾਹਿਬ ਖਾਲਸਾ ਕਾਲਜ ਆ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਆ ਉੱਥੇ ਫਤਿਹਗੜ੍ਹ ਸਾਹਿਬ। ਸੋ ਬੜੇ ਅਦਾਰੇ ਨੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਅਦਾਰਿਆਂ ਨੂੰ ਰਾਜਨੀਤੀ ਤੋਂ ਵੱਖਰਾ ਰੱਖਣਾ ਚਾਹੀਦਾ। ਹਾਂ, ਕੋਈ ਵਿਦਵਾਨ ਹੋਵੇ, ਕੋਈ ਇੰਟੈਲੈਕਚੁਅਲ ਹੋਵੇ, ਕੋਈ ਆਪਣੇ ਅਕੈਡਮੀਸ਼ੀਅਨ ਹੋਵੇ, ਕੋਈ ਮਤਲਬ ਕੋਈ ਵੀਸੀ ਹੋਵੇ ਜਿਹੜਾ ਆਪਣੇ ਯੂਨੀਵਰਸਿਟੀਜ਼ ਦੇ, ਉਹਨਾਂ ਨੂੰ ਤਾਂ ਜ਼ਰੂਰ ਲਿਆਉਣਾ ਚਾਹੀਦਾ, ਪਰ ਉਹਦੇ ਵਿੱਚ ਪੋਲਿਟਿਕਸ ਦੀ ਨਹੀਂ ਕੋਈ ਗੁੰਜਾਇਸ਼ ਚਾਹੀਦੀ, ਸੋ that ਲੋਕਾਂ ਨੂੰ ਐਸਜੀਪੀਸੀ ਦੇ ਕੰਮਕਾਜ ਦੇ ਉੱਪਰ ਭਰੋਸਾ ਹੋਵੇ, ਲੋਕਾਂ ਨੂੰ ਕੋਈ ਕਿੰਤੂ ਪਰੰਤੂ ਨਾ ਹੋਵੇ, ਕੋਈ ਉੱਥੇ ਭਾਈ ਭਤੀਜਾ ਆਵਾਜ਼ ਨਾ ਬਾਤ ਨਾ ਹੋਵੇ ਕਿ ਇਹਨੂੰ ਰੱਖ ਲਓ, ਉਹਨੂੰ ਰੱਖ ਲਓ, ਆਪਣੇ ਘਰ ਦੇ ਬੰਦੇ ਸਾਰੇ ਭਰਤੀ ਕਰ ਲਓ। ਸੋ ਇਹ ਪਾਰਦਰਸ਼ੀ ਐਸਜੀਪੀਸੀ ਦੇ ਜਿਹੜੇ ਵਿਦਿਅਕ ਅਦਾਰੇ ਨੇ, ਉਹਨਾਂ ਵਿੱਚ ਵੀ ਚਾਹੀਦੀ ਆ। ਜਿਸ ਗੱਲ ਕਰਕੇ ਬਦਨਾਮੀ ਮਿਲੀ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੂੰ, ਉਹ ਸੀਗਾ ਕਨਫਲਿਕਟ ਆਫ ਇੰਟਰਸਟ। ਔਰ ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰਾ ਕਨਫਲਿਕਟ ਆਫ ਇੰਟਰਸਟ ਕੀ ਆ।
ਵੀ ਜਿਹੜਾ ਕੰਮ ਸਰਕਾਰ ਕਰਦੀ ਆ, ਉਹੀ ਕੰਮ ਆਪਣੇ ਲੀਡਰ ਵੀ ਕਰਨ ਲੱਗ ਪੈਂਦੇ ਆ, ਤੇ ਫਿਰ ਸਰਕਾਰ ਦੇ ਉਹਨਾਂ ਅਦਾਰਿਆਂ ਨੂੰ ਨੁਕਸਾਨ ਹੁੰਦਾ ਆ, ਢਾਹ ਲੱਗਦੀ ਆ। ਚਾਹੇ ਤੁਸੀਂ ਕਰੋ ਮਾਈਨਿੰਗ ਦੀ ਗੱਲ ਕਰ ਲਓ, ਚਾਹੇ ਤੁਸੀਂ ਕਰੋ ਟਰਾਂਸਪੋਰਟ ਦੀ ਗੱਲ ਕਰ ਲਓ, ਚਾਹੇ ਤੁਸੀਂ ਕੇਬਲ ਦੀ ਗੱਲ ਕਰ ਲਓ, ਜਾਂ ਹੋਰ ਬਹੁਤ ਸਾਰੇ ਇਦਾਂ ਦੇ ਅਦਾਰੇ ਆ ਜਿਹੜੇ ਇਸ ਗੱਲ ਕਰਕੇ ਘਾਟੇ ਚਲ ਗਏ ਜਾਂ ਬਦਨਾਮੀ ਮਿਲੀ ਉਹਨਾਂ ਨੂੰ ਕਰਕੇ ਆਪਣੇ ਸਿਆਸੀ ਲੀਡਰ ਉਹਦੇ ਵਿੱਚ ਜਾ ਕੇ ਦਖਲ ਦੇ ਕੇ ਉਹ ਬਹੁਤ ਵੱਡੇ ਪੱਧਰ ਤੇ ਉਹਨਾਂ ਨੇ ਮੁਨਾਫਾ ਖੱਟਿਆ ਤੇ ਅਕਾਲੀ ਦਲ ਦੀ ਸਰਕਾਰ ਨੂੰ ਬਦਨਾਮ ਕੀਤਾ। ਉਹ ਰੇਤ ਦੀ ਗੱਲ ਤਾਂ ਅੱਜ ਵੀ ਚੱਲਦੀ ਆ। ਅਸੀਂ ਦੇਖੋ, ਸਾਡੀ ਇੱਕ ਉੱਥੇ ਹੋਈ ਸੀ ਕਨਵੈਨਸ਼ਨ ਗੋਆ 'ਚ, ਇਹ ਵੀ ਸੀਗੇ ਐਮਐਲਏ ਸਾਹਿਬ ਸਾਡੇ ਨਾਲ, ਤੇ ਉਦੋਂ ਅਸੀਂ ਬਾਦਲ ਸਾਹਿਬ ਨੂੰ ਕਿਹਾ ਸੀ ਕਿ ਰੇਤਾ ਵਿੱਚੋਂ ਪੰਜਾਬ ਸਰਕਾਰ ਨੂੰ ਬਹੁਤ ਥੋੜਾ ਪੈਸਾ ਮਿਲਦਾ, ਹੁਣ ਵੀ ਓਨਾ ਹੀ ਮਿਲਦਾ ਆ, ਡੇਢ ਸੌ ਦੋ ਸੌ ਕਰੋੜ ਮੇਰਾ ਖਿਆਲ, ਆਪਣੇ ਇਹਨਾਂ ਨੂੰ ਪਤਾ ਆ ਚੰਦੂਮਾਜਰਾ ਜੀ ਨੂੰ। ਤੇ ਜਿਹੜਾ ਆਪਣੇ ਇਲੀਗਲ ਰੇਤਾ ਦਾ ਟ੍ਰੇਡ ਆ, ਮਾਈਨਿੰਗ ਦਾ ਟ੍ਰੇਡ ਆ, ਜੇ ਉਹਦਾ ਮੋਟਾ ਜਿਹਾ ਐਸਟੀਮੇਟ ਲਾਓ ਤੇ ਉਹ ਹੋ ਸਕਦਾ ਕਿ ਪੰਜ ਹਜ਼ਾਰ ਕਰੋੜ ਤੋਂ ਵੱਧ ਹੋਵੇ ਸਾਲ ਦਾ, ਤੇ ਆਪਣੇ ਸਟੇਟ ਨੂੰ ਕੀ ਆਉਂਦਾ ਦੋ ਸੌ ਕਰੋੜ। ਸਾਰੀਆਂ ਜਿਹੜੀਆਂ ਆਪਣੇ ਹੈਗੀਆਂ ਆ ਕਾਰਪੋਰੇਸ਼ਨਸ ਆ ਜਾਂ ਬਾਕੀ ਸਾਰੇ ਅਦਾਰੇ ਆ, ਉਹਨਾਂ 'ਚ ਜਿਹੜਾ ਸਿਆਸੀ ਲੀਡਰਾਂ ਨੇ ਆਪਣਾ ਜਾ ਕੇ ਉੱਥੇ ਕਬਜ਼ਾ ਕਰ ਲਿਆ ਜਾਂ ਆਪ ਹੀ ਧੰਦਾ ਕਰਨ ਲੱਗ ਪਏ, ਸਰਕਾਰ ਕਰਦੀ ਸੀ ਨਾਲ ਆਪ ਕਰਨ ਲੱਗ ਪਏ, ਤੇ ਫਿਰ ਲੋਕਾਂ ਦਾ ਇਤਰਾਜ਼ ਤਾਂ ਕੁਦਰਤੀ ਤੌਰ ਤੇ ਹੋਣਾ ਸੀਗਾ। ਇਹਦੇ ਵਿੱਚ ਇਹ ਵੀ ਕਵਾਂਗੇ ਕਿ ਆਪਣੇ ਪਾਰਟੀ ਦੇ ਪ੍ਰਧਾਨ ਸਾਹਿਬ ਤੇ ਵੀ ਇਹ ਲੋਕਾਂ ਨੇ ਗੱਲ ਉਠਾਈ ਸਾਡੇ ਕੋਲ। ਅਸੀਂ ਇੱਕ ਹੁਸ਼ਿਆਰਪੁਰ ਗਏ, ਉੱਥੇ ਇੱਕ ਆਪਣੇ ਬੜੇ ਸਿਆਣੇ ਬਜ਼ੁਰਗ ਸੀਗੇ, ਉਹਨਾਂ ਨੇ ਖੜੇ ਹੋ ਕੇ ਕਿਹਾ ਕਿ ਸਾਡੀ ਟਰਾਂਸਪੋਰਟ ਚੱਲਦੀ ਸੀ, ਉਹ ਵੀ ਆਪਣੇ ਫਲਾਨੀ ਟਰਾਂਸਪੋਰਟ ਵਿੱਚ ਉਹਦਾ ਮਰਜ ਮਰਜਰ ਹੋ ਗਿਆ, ਸਾਰੀਆਂ ਟਰਾਂਸਪੋਰਟਾਂ ਇਕੱਠੀਆਂ ਕਰ ਲਈਆਂ। ਸੋ ਮੈਂ ਫੇਰ ਕਹੂੰਗਾ ਕਿ ਕਨਫਲਿਕਟ ਆਫ ਇੰਟਰਸਟ ਪੋਲੀਟੀਕਲ ਪਾਰਟੀਆਂ ਨੂੰ ਡੈਮੇਜ ਕਰਦਾ ਆ, ਉਹ ਨਹੀਂ ਚਾਹੀਦਾ ਆਪਣੇ ਕਨਫਲਿਕਟ ਆਫ ਇੰਟਰਸਟ। ਐਵੇਂ ਜਿਵੇਂ ਕੇਬਲ ਮਾਫੀਆ, ਹੁਣ ਕੇਬਲ ਮਾਫੀਆ ਤੁਸੀਂ ਇੰਨੀਆਂ ਟੈਲੀਕਾਮ ਆਪਣੇ ਹੈਗੀਆਂ ਕੰਪਨੀਆਂ ਆ, ਸਾਰੀਆਂ ਲੱਗੀਆਂ, ਤੁਸੀਂ ਉਹਨਾਂ ਨੂੰ ਕੰਪੀਟੀਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਕੰਟਰੈਕਟ ਦਿਓ ਤੇ ਆਪਣੀ ਜਿਹੜੀ ਰੈਵਨਿਊ ਮਿਲੇ ਸਟੇਟ ਗਵਰਨਮੈਂਟ ਨੂੰ, ਸਟੇਟ ਗਵਰਨਮੈਂਟ ਦਾ ਜਿਹੜਾ ਖਜ਼ਾਨਾ ਭਰੇ। ਤੇ ਜੇ ਆਪਾਂ ਆਪਣੇ ਬੰਦਿਆਂ ਨੂੰ ਲਾ ਦਿੰਦੇ ਆ, ਭਾਈ ਤੂੰ ਵੀ ਇਸ ਆਪਣੀ ਪਾਈਪ ਦੇ ਵਿੱਚੋਂ ਜਿਹੜੀ ਅੰਬਾਨੀ ਨੇ ਪਾਈ ਆ ਉਹਦੇ ਵਿੱਚੋਂ ਤੂੰ ਵੀ ਆਪਣੀ ਤਾਰ ਕੱਢ ਦੇ ਤੇ ਤੂੰ ਵੀ ਸਾਰਾ ਕੇਬਲ ਆਪਣਾ ਨੈਟਵਰਕ ਵਿਛਾ ਦੇ ਪੰਜਾਬ 'ਚ। ਦੇਖੋ, ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ, ਮਤਲਬ ਚਾਹੀਦਾ ਨਹੀਂਗਾ ਸਰਕਾਰ ਦੇ ਕੰਮਾਂ 'ਚ। ਠੀਕ ਹੈ, ਤੁਸੀਂ ਜਿਹਨੇ ਬਿਜ਼ਨਸ ਕਰਨਾ ਕਰੇ, ਕਰਨਾ ਚਾਹੀਦਾ ਹੈ, ਕਿਰਤ ਕਰਨੀ ਚਾਹੀਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਸਿਆਸੀ ਬੰਦਾ ਵੀ ਕੰਮ ਕਰ ਸਕਦਾ, ਪਰ ਮੈਂ ਕਹੂੰਗਾ ਕਨਫਲਿਕਟ ਆਫ ਇੰਟਰਸਟ ਜਿੱਥੇ ਬਦਨਾਮੀ ਮਿਲਦੀ ਆ।
ਉੱਥੇ ਨਹੀਂ ਆਪਣੇ ਆਪਣੇ ਕਿਸੇ ਸਿਆਸੀ ਲੀਡਰ ਨੂੰ ਉੱਥੇ ਨਹੀਂ ਆਪਣੇ ਦਖਲ ਦੇਣਾ ਚਾਹੀਦਾ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਹੋਣ ਸਾਰੇ, ਦੇਖੋ ਪੰਥਕ ਪਾਰਟੀ ਆ, ਇਹਦਾ ਇਹਦੀ ਵਿਚਾਰਧਾਰਾ, ਆਪਣੇ ਇਹਦੇ ਸਿਧਾਂਤ ਅਸੂਲ ਇਹ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਵੱਖਰੇ ਆ, ਤੇ ਆਪਾਂ ਨੂੰ ਜਿਹੜੀ ਪੰਥ ਦੀ ਵਿਚਾਰਧਾਰਾ ਉੱਤੇ ਪਹਿਰਾ ਦੇਣ ਦੀ ਲੋੜ ਆ। ਤੇ ਕਿਹਾ ਸੀਗਾ ਕਿ ਸਾਬਤ ਸੂਰਤ ਹੋਣ ਸਾਰੇ ਜਿਹੜੇ ਪੰਥ ਦੇ ਆਗੂ ਹੋਣ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੇਨ ਆਪਣੇ ਅਹੁਦੇਦਾਰ ਹੋਣ। ਇਹ ਨਹੀਂ ਹੈ ਕਿ ਸਾਰੇ ਜਿਹੜੇ ਦੂਸਰੇ ਧਰਮਾਂ ਦੇ ਆ ਉਹ ਤਾਂ ਆਪਣੇ ਧਰਮਾਂ 'ਚ ਰਹਿ ਕੇ ਜਿਵੇਂ ਉਹਨਾਂ ਦਾ ਹੈਗਾ ਵਿਚਰਨਾ ਜਾਂ ਜਿਵੇਂ ਉਹਨਾਂ ਦਾ ਆਪਣੇ ਹੈਗਾ ਬਾਣਾ ਆ, ਉੱਦਾਂ ਹੀ ਉਹ ਉਹਨੂੰ ਆਪ ਰੱਖਣਗੇ, ਪਰ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਆ ਉਹਨਾਂ ਸਾਰਿਆਂ ਨੂੰ ਸਾਬਤ ਸੂਰਤ ਹੋਣਾ ਚਾਹੀਦਾ ਤਾਂ ਕਿ ਕੋਈ ਤੁਹਾਡੇ ਤੇ ਕਿੰਤੂ ਪਰੰਤੂ ਨਾ ਕਰੇ। ਜਿਹੜੀਆਂ ਸਾਡੀਆਂ ਨਾਲ ਦੀਆਂ ਜਿਹੜੀਆਂ ਸੀਗੀਆਂ ਸ਼ਾਖਾਵਾਂ, ਜਿਵੇਂ All India Sikh Student Federation ਸੀ, ਉਹ ਬਹੁਤ ਇੱਕ ਤਕੜੀ ਜਿਹੜੀ ਆਪਣੀ ਸੀ ਜਥੇਬੰਦੀ ਸਟੂਡੈਂਟਸ ਦੀ ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਹ ਕਾਲਜਾਂ ਚੋਂ ਉੱਠ ਕੇ ਲੀਡਰ ਬਣਦੇ ਸੀ All India Sikh Student Federation ਦੇ, ਮੁੜ ਕੇ ਉਹ ਫਿਰ ਅਕਾਲੀ ਦਲ ਚ ਆਉਂਦੇ ਸੀਗੇ, ਤੇ ਉਹਨੂੰ ਆਪਾਂ ਖਤਮ ਕਰਤਾ ਤੇ ਐਸਓਆਈ ਲੈਣ ਦੀ ਤੇ ਉਹਦੇ ਨਾਂ ਵੀ ਢਾਹ ਲੱਗੀ ਆ। ਇਹ ਵੀ ਸੁਝਾਅ ਦਿੱਤਾ ਸੀ ਕਿ All India Sikh Student Federation ਨੂੰ ਦੁਬਾਰਾ ਕਾਇਮ ਕਰੋ, ਦੁਬਾਰਾ ਉਹਨੂੰ ਮੋਹਰੇ ਲੈ ਕੇ ਆਓ। ਬਾਕੀ ਦੀਆਂ ਜਿਹੜੀਆਂ ਜਥੇਬੰਦੀਆਂ ਆ ਉਹਨਾਂ ਨੂੰ ਆਪਾਂ ਨੂੰ ਕੋਈ ਤਰਜੀਹ ਦੇਣ ਦੀ ਲੋੜ ਨਹੀਂ ਜਾਂ ਉਹਨਾਂ ਨੂੰ ਬਣਾਉਣ ਦੀ ਲੋੜ ਨਹੀਂ, ਤੇ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਜ਼ਿਆਦਾ ਸਟ੍ਰੈਸ ਕਰੋ। ਪਾਰਟੀ ਦਫ਼ਤਰ ਦੀ ਗੱਲ ਸੀਗੀ, ਸਾਰਿਆਂ ਨੇ ਕਿਹਾ ਕਿ ਪਾਰਟੀ ਦਾ ਪੁਰਾਤਨ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦਾ ਸੀਗਾ। ਉਦੋਂ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਉਦੋਂ ਤੋਂ ਹੀ ਉੱਥੇ ਅੰਮ੍ਰਿਤਸਰ ਵਿੱਚ ਅਕਾਲੀ ਦਲ ਦਾ ਦਫ਼ਤਰ ਉੱਥੇ ਆਪਣੇ ਸੀਗਾ, ਚੱਲਦਾ ਸੀ ਤੇ ਸਾਰਾ ਕੰਮਕਾਜ ਉੱਥੋਂ ਹੁੰਦਾ ਸੀਗਾ। ਹੁਣ ਫੇਰ ਸੰਗਤ ਨੇ ਮੰਗ ਕੀਤੀ ਆ ਕਿ ਅਕਾਲੀ ਦਲ ਦਾ ਦਫ਼ਤਰ ਫੇਰ ਉੱਥੇ ਆਪਣੇ ਅੰਮ੍ਰਿਤਸਰ ਸਾਹਿਬ ਸ਼ਿਫਟ ਕੀਤਾ ਜਾਵੇ। ਠੀਕ ਹੈ, ਸਬ ਆਫਿਸ ਰੱਖਣਾ ਸਾਰੇ, ਚਾਹੇ ਸਾਰੇ ਜ਼ਿਲ੍ਹਿਆਂ 'ਚ ਰੱਖੋ, ਹਰ ਜ਼ਿਲ੍ਹੇ 'ਚ ਚਾਹੀਦਾ ਆ ਅਕਾਲੀ ਦਲ ਦਾ, ਜਿਹੜੇ ਵੱਡੇ ਜ਼ਿਲ੍ਹੇ ਨੇ ਤੇ ਬਣ ਸਕਦਾ ਆ, ਕਾਂਗਰਸ ਦੇ ਹੈਗੇ ਆ ਬਹੁਤ ਜ਼ਿਲ੍ਹਿਆਂ 'ਚ, ਤੇ ਚੰਡੀਗੜ੍ਹ ਵੀ ਰੱਖੋ ਹੈੱਡਕੁਆਟਰ ਆ, ਪਰ ਮੇਨ ਆਫਿਸ ਅੰਮ੍ਰਿਤਸਰ ਚਾਹੀਦਾ ਅਕਾਲੀ ਦਲ ਦਾ। ਤੇ ਜਿਹੜੀ ਸੀਗੀ ਅਕਾਲੀ ਦਲ ਦੇ ਪ੍ਰਧਾਨ ਦੀ ਟਰਮ, ਉਹ ਉਹ 'ਚ ਆਪਣੇ ਸਾਰਿਆਂ ਦੇ ਸਿਆਸੀ ਵਰਕਰਾਂ ਦੇ ਕਿ ਦੋ ਟਰਮਾਂ ਤੋਂ ਵੱਧ ਲਗਾਤਾਰਤਾ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਦੀ ਟਰਮ ਨਹੀਂ ਹੋਣੀ ਚਾਹੀਦੀ। ਪਹਿਲਾਂ ਤਿੰਨ ਸਾਲ ਸੀਗਾ, ਫਿਰ ਉੱਥੇ ਜਦੋਂ ਪਿਛਲੀ ਵਾਰੀ ਚੋਣ ਹੋਈ ਆ ਉਹਨਾਂ ਨੇ ਇਹ ਮਤਾ ਪਾ ਕੇ ਉਹਦੇ 'ਚ ਵਾਧਾ ਕਰਤਾ, ਤਿੰਨ ਸਾਲ ਤੋਂ ਪੰਜ ਸਾਲ ਕਰਤਾ। ਪਰ ਨਾਲ ਚਲੋ ਉਹਨਾਂ ਨੇ ਕਹਿਤਾ ਕਿ ਜਿਹੜੀ Jhunda ਕਮੇਟੀ ਰਿਪੋਰਟ ਆ, ਇਸ ਟਰਮ ਤੋਂ ਬਾਅਦ ਲਾਗੂ ਹੋਊਗੀ, ਵੀ ਆ ਜਿਹੜੇ ਦਸ ਸਾਲ ਲਗਾਤਾਰ ਪ੍ਰਧਾਨ ਸਾਹਿਬ ਦੀ ਟਰਮ ਆਪਣੇ ਜਾਰੀ ਰਹੂਗੀ। ਪਰ ਇਹ ਸੁਝਾਅ ਬਹੁਤ ਚੰਗਾ ਸੀਗਾ, ਚਾਹੇ ਤਿੰਨ ਸਾਲ ਹੋਵੇ, ਤਿੰਨ ਸਾਲ ਵੀ ਬਹੁਤ ਹੁੰਦੇ ਨੇ। ਕਰਕੇ ਦੇਖੋ, ਇਹ ਆਪਣੇ ਲੀਡਰਸ਼ਿਪ ਨੂੰ ਬਦਲਦੇ ਰਹਿਣਾ ਚਾਹੀਦਾ ਆ, ਨਵੀਂ ਲੀਡਰਸ਼ਿਪ ਮੂਹਰੇ ਆਉਣੀ ਚਾਹੀਦੀ ਆ, ਯੰਗ ਲੀਡਰਸ਼ਿਪ ਨੂੰ ਪ੍ਰਮੋਟ ਕਰਨਾ ਚਾਹੀਦਾ ਆ। ਹੁਣ ਆਹ ਜਿਹੜੀ ਘਾਟ ਆਈ ਆ ਅਕਾਲੀ ਦਲ ਵਿੱਚ, ਆਪਾਂ ਦੇਖ ਹੀ ਰਹੇ ਆ ਕਿ ਜਿਹੜੇ ਲੀਡਰ ਬਹੁਤ ਨੇ ਅਕਾਲੀ ਦਲ ਵਿੱਚ, ਐਸੀ ਗੱਲ ਨਹੀਂ, ਘਾਟ ਨਹੀਂ ਕੋਈ, ਪਰ ਜੇ ਆਪਾਂ ਦੂਜੀਆਂ ਪਾਰਟੀਆਂ ਨਾਲ, ਕਾਂਗਰਸ ਨਾਲ ਮੁਕਾਬਲਾ ਕਰੀਏ ਤੇ ਫਿਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਵੇਂ ਗਰੂਮ ਕਰਨਾ ਚਾਹੀਦਾ ਸੀਗਾ, ਉਵੇਂ ਆਪਣੇ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹਨਾਂ ਨੂੰ ਗਰੂਮ ਨਹੀਂ ਕੀਤਾ ਗਿਆ। ਸੋ ਇਸ ਕਰਕੇ ਪਾਰਟੀ ਦੀ ਪ੍ਰਧਾਨ ਦੀ ਜਿਹੜੀ ਟਰਮ ਆ, ਉਹ ਲਗਾਤਾਰਤਾ ਵਿੱਚ ਦੋ ਵਾਰੀਆਂ ਤੋਂ ਵੱਧ ਸੰਗਤ ਨੇ, ਵਰਕਰਾਂ ਨੇ ਕਿਹਾ ਕਿ ਨਹੀਂ ਹੋਣੀ ਚਾਹੀਦੀ। ਇੱਕ ਬਹੁਤ ਇੰਪੋਰਟੈਂਟ ਪੁਆਇੰਟ ਉਹ ਹੈਗਾ ਪਾਰਲੀਮੈਂਟਰੀ ਬੋਰਡ ਦਾ। ਪਾਰਲੀਮੈਂਟਰੀ ਬੋਰਡ ਜਿਹੜਾ ਪਾਰਟੀ ਦਾ ਸਕੱਤਰ ਜਿਹੜਾ ਕੰਮ ਕਰਦਾ, ਇਹ ਵੀ ਆਪਣੇ ਸੁਜੈਸ਼ਨ ਆਇਆ ਸੀਗਾ ਕਿ ਉਹ ਦਫ਼ਤਰ ਦਾ ਇੰਚਾਰਜ ਸਕੱਤਰ ਆ, ਉਹਨੂੰ ਪੋਲੀਟੀਕਲ ਐਕਟੀਵਿਟੀ ਵਿੱਚ ਚਲੋ ਹਿੱਸਾ ਤਾਂ ਲੈਣਾ ਹੀ ਆ, ਪਰ ਉਹਨੂੰ ਚੋਣ ਨਹੀਂ ਲੜਨੀ ਚਾਹੀਦੀ, ਕਰਕੇ ਉਹ ਪਾਰਟੀ ਦਾ ਉੱਤੇ ਕੋਈ ਬਹੁਤ ਉਹਦੇ ਵੱਡੀ ਜ਼ਿੰਮੇਵਾਰੀ ਹੁੰਦੀ ਆ। ਤੇ ਯੂਥ ਅਕਾਲੀ ਦਲ ਦਾ ਪ੍ਰਧਾਨ ਦੀ ਉਮਰ ਪੰਤਾਲੀ ਸਾਲ ਤੋਂ ਘੱਟ ਚਾਹੀਦੀ ਆ, ਯੂਥ ਅਕਾਲੀ ਦਲ ਦੇ ਪ੍ਰਧਾਨ ਦੀ ਉਮਰ, ਤਾਂ ਕਿ ਉਹ ਲੱਗੇ ਵੀ ਉਹ ਨੌਜਵਾਨ ਆ। ਤੇ ਕਈ ਵਾਰੀ ਆਪਾਂ ਉਹ ਜਿਹੜੇ ਯੂਥ ਅਕਾਲੀ ਦਲ ਦੇ ਜ਼ਿਆਦੇ ਉਮਰ ਵਾਲੇ ਹੁੰਦੇ ਤੇ ਫਿਰ ਲੋਕ ਉਸ ਗੱਲ ਨੂੰ ਚੰਗਾ ਨਹੀਂ ਸਮਝਦੇ। ਫੈਡਰਲ ਸਟਰਕਚਰ ਤੇ ਪੰਜਾਬ ਦੇ ਜਿਹੜੇ ਬੁਨਿਆਦੀ ਮੁੱਦੇ ਆ, ਪੰਜਾਬ ਦੀਆਂ ਜਿਹੜੀਆਂ ਪੁਰਾਣੀਆਂ ਜਾਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਨਾਂ ਮੁੱਦਿਆਂ ਤੇ ਡਟ ਕੇ ਅਕਾਲੀ ਦਲ ਨੇ ਨੂੰ ਪਹਿਰਾ ਦੇਣਾ ਚਾਹੀਦਾ ਆ। ਅਸੀਂ ਫੈਡਰਲ ਸਟਰਕਚਰ ਦੀ ਗੱਲ ਛੱਡਤੀ ਸੀਗੀ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਪਹਿਲਾਂ ਆਉਂਦੀ ਸੀ ਤੇ ਕਾਂਗਰਸ ਨੇ ਕਹਿ ਦਿੱਤਾ ਕਿ ਇਹਦਾ ਵੱਖਵਾਦੀ ਆ। ਜਾਣ ਬੁੱਝ ਕੇ ਕਾਂਗਰਸ ਨੇ ਉਹਨੂੰ ਉੱਤੇ ਇਲਜ਼ਾਮ ਲਾਇਆ ਕਿ ਅਨੰਦਪੁਰ ਸਾਹਿਬ ਦਾ ਮਤਾ ਵੱਖਵਾਦੀ ਆ। ਕੋਈ ਵੱਖਵਾਦੀ ਨਹੀਂ, ਅਨੰਦਪੁਰ ਸਾਹਿਬ ਦਾ ਮਤਾ ਫੈਡਰਲ ਸਟਰਕਚਰ ਨੂੰ ਸਟਰੋਂਗ ਕਰਦਾ ਆ ਕਿ ਸਟੇਟਾਂ ਦੇ ਅਧਿਕਾਰ ਇੱਕ ਤਾਂ ਸੇਫ ਹੋਣ, ਸੁਰੱਖਿਅਤ ਹੋਣ, ਇੱਕ ਸਟੇਟਾਂ ਨੂੰ ਅਧਿਕਾਰ ਵੱਧ ਚਾਹੀਦੇ ਆ। ਬਹੁਤ ਸਾਰੀਆਂ ਡੈਮੋਕ੍ਰੇਸੀਜ਼ ਵਿੱਚ ਇੱਦਾਂ ਹੈਗਾ, ਅਮਰੀਕਾ ਦੇਖ ਲਓ ਜਾ ਕੇ, ਕੈਨੇਡਾ ਦੇਖ ਲਓ ਜਾ ਕੇ, ਆਪਣਾ ਸਾਰਾ ਪੰਜਾਬ ਉੱਥੇ ਹੁਣ ਤਾਂ ਵਸ ਗਿਆ। ਉੱਥੇ ਅਸੀਂ ਹਰ ਕੋਰ ਕਮੇਟੀ ਦੀ ਮੀਟਿੰਗ 'ਚ ਆਖਦੇ ਰਹੇ ਕਿ ਆਪਾਂ ਨੂੰ ਟਿਕਟਾਂ ਦੀ ਵੰਡ ਕਲੈਕਟਿਵਲੀ ਕਰਨੀ ਚਾਹੀਦੀ ਆ। ਪੰਜ, ਸੱਤ, ਅੱਠ, ਦਸ ਲੀਡਰ ਬੈਠ ਕੇ ਉਹਨਾਂ ਨੂੰ ਟਿਕਟਾਂ ਦਾ ਡਿਸਾਈਡ ਕਰਨਾ ਚਾਹੀਦਾ। ਜੇ ਇਹ ਪਾਰਲੀਮੈਂਟਰੀ ਬੋਰਡ ਹੁੰਦਾ, ਇਹ ਬਹੁਤ ਵੱਡੀ ਮੰਗ ਹੈ ਕਿ ਪਾਰਲੀਮੈਂਟਰੀ ਬੋਰਡ ਜਿਹੜਾ ਹੈਗਾ ਅਕਾਲੀ ਦਲ ਦਾ ਸਥਾਪਿਤ ਹੋਣਾ ਚਾਹੀਦਾ ਆ।
ਅਗਲੀ ਗੱਲ ਆਉਂਦੀ ਆ ਕਲੈਕਟਿਵ ਲੀਡਰਸ਼ਿਪ ਦੀ। ਜੇ ਆਪਾਂ ਇੱਕੋ ਹੀ ਲੀਡਰ ਨੂੰ ਸਾਰੇ ਅਧਿਕਾਰ ਦੇ ਦਿੰਦੇ ਆ ਤੇ ਕਈ ਵਾਰੀ ਲੀਡਰ ਤੋਂ ਗਲਤੀ ਹੋ ਜਾਂਦੀ ਆ ਤੇ ਫਿਰ ਸਾਰਾ ਨਜ਼ਲਾ ਉਸ ਲੀਡਰ ਤੇ ਡਿੱਗਦਾ ਆ। ਸੋ ਇਹ ਚਾਹੀਦੀ ਕਲੈਕਟਿਵ ਲੀਡਰਸ਼ਿਪ, ਸਾਰੇ ਲੀਡਰ ਇਕੱਠੇ ਬੈਠ ਕੇ ਇੰਪੋਰਟੈਂਟ ਮਸਲਿਆਂ ਤੇ ਫੈਸਲਾ ਕਰਨ। ਤੇ ਜੇ ਕਲੈਕਟਿਵ ਲੀਡਰਸ਼ਿਪ ਆ ਤੇ ਫਿਰ ਤਾਂ ਕੋਈ ਆਪਣੇ ਫਰਕ ਹੀ ਨਹੀਂ ਪੈਂਦਾ, ਫਿਰ ਤਾਂ ਕਿਸੇ ਇੱਕ ਤੇ ਆਪਣੀ ਜ਼ਿੰਮੇਵਾਰੀ ਆਉਣੀ ਨਹੀਂ ਹੈ, ਸਾਰੇ ਦਊਗੀ। ਇੱਕ ਪਰਿਵਾਰ ਇੱਕ ਟਿਕਟ, ਇਹ ਬੜੇ ਜ਼ੋਰ ਦੇ ਕੇ ਆਖਿਆ ਕਿ ਆਪਣੇ ਤੇ ਇਹ ਇਲਜ਼ਾਮ ਲੱਗਦਾ ਕਿ ਆਪਾਂ ਸਾਰੇ ਪਰਿਵਾਰ ਦੇ ਮੈਂਬਰ, ਇੱਕ ਪਰਿਵਾਰ ਦੇ ਕੋਈ ਕਿੰਨੇ ਐਮਐਲਏ ਬਣਦੇ ਆ, ਕਿੰਨੇ ਵਜ਼ੀਰ ਬਣਦੇ ਆ। ਠੀਕ ਹੈ, ਜੇ ਕੋਈ ਕੰਮ ਕਰਦਾ ਉਹਦਾ ਹੱਕ ਬਣਦਾ ਆ, ਐਸੀ ਗੱਲ ਨਹੀਂ ਕੋਈ। ਜਿਹੜਾ ਪੋਲੀਟੀਕਲ ਫੀਲਡ 'ਚ ਕੰਮ ਕਰਦਾ ਉਹਦਾ ਰਾਈਟ ਵੀ ਹੈਗਾ, ਪਰ ਇਹਨੂੰ ਡਿਫਰੈਂਸ਼ੀਏਟ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਪਰਿਵਾਰਵਾਦ ਨੂੰ ਤਰਜੀਹ ਨਹੀਂ ਦੇ ਰਹੇ, ਪਰਿਵਾਰਵਾਦ ਨੂੰ ਅਸੀਂ ਪ੍ਰਮੋਟ ਨਹੀਂ ਕਰ ਰਹੇ। ਵੱਧ ਤੋਂ ਵੱਧ ਉਮਰ ਜਿਸ ਵੀ ਲੀਡਰ ਨੇ ਇਲੈਕਸ਼ਨ ਲੜਨੀ ਆ, ਪਝੱਤਰ ਸਾਲ ਚਾਹੀਦੀ ਆ। ਤੁਸੀਂ ਕਰਨੀ, ਬਾਕੀ ਤੁਸੀਂ ਕਰ ਲਓ। ਪਝੱਤਰ ਸਾਲ ਚਾਹੀਦੀ ਆ। ਪਝੱਤਰ ਸਾਲ ਤੋਂ ਬਾਅਦ ਠੀਕ ਹੈ ਸੇਵਾ, ਅਗਰ ਸਿਹਤ ਚੰਗੀ ਆ, ਗੁਰੂ ਸਾਹਿਬ ਕਿਰਪਾ ਕਰਨ ਸਭ ਨੂੰ ਲੰਬੀ ਉਮਰ ਬਖਸ਼ਣ। ਪਰ ਇਹ ਜੇ ਕਈ ਪਾਰਟੀਆਂ 'ਚ ਹੈਗਾ ਆ, ਇਹ ਵੀ ਸੁਝਾਅ ਆਇਆ ਸੀਗਾ ਕਿ ਪਝੱਤਰ ਸਾਲ ਤੋਂ ਬਾਅਦ ਕੋਈ ਜਿਹੜਾ ਆਪਣੇ ਇਲੈਕਸ਼ਨ ਨਾ ਲੜੇ, ਤੇ ਇਹ ਜਿਹੜਾ ਇਸ ਇਸ ਪੁਆਇੰਟ ਨੂੰ ਲਾਗੂ ਕਰਨਾ ਚਾਹੀਦਾ ਅਕਾਲੀ ਦਲ ਦੇ ਉਹਦੇ ਵਿੱਚ ਸਿਧਾਂਤ ਵਿੱਚ। ਘੱਟ ਗਿਣਤੀਆਂ ਦੀ ਰਾਖੀ ਵਾਸਤੇ ਆਪਣੀ ਜਿਹੜੀ ਪਹਿਚਾਣ ਕਾਇਮ ਕਰਨੀ। ਦੇਖੋ, ਅਸੀਂ ਇੱਕ ਮਿਨੋਰਿਟੀ ਆ ਇੰਡੀਆ ਵਿੱਚ, ਸਿੱਖ ਮਿਨੋਰਿਟੀ ਨੇ, ਮੁਸਲਿਮ ਵਰਕਰਾਂ ਦੀ ਇੱਛਾ ਸੀ ਸੌ ਪਰਸੈਂਟ। ਉਹ ਇਹ ਸੀ ਕਿ ਜਿਹੜੀਆਂ ਸਾਡੇ ਤੋਂ ਬੱਜਰ ਗੁਨਾਹ ਹੋਏ, ਸਾਡੇ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ, ਅਸੀਂ ਬੜੀਆਂ ਕੁਰਹਿਤਾਂ ਕਰ ਗਏ, ਧਾਰਮਿਕ ਤੌਰ ਤੇ ਵੀ, ਅਖਲਾਕੀ ਤੌਰ ਤੇ ਵੀ ਸਾਡੇ ਤੋਂ ਬਹੁਤ ਗਲਤ ਫੈਸਲੇ ਆਪਣੇ ਲਏ ਗਏ, ਜਿਹਨਾਂ ਫੈਸਲਿਆਂ ਨੂੰ ਲੈ ਕੇ ਅਕਾਲੀ ਦਲ ਦੀਆਂ ਸਰਕਾਰਾਂ, ਜੇ ਦੋ ਹਜ਼ਾਰ ਸਤਾਰਾਂ ਚ ਆਪਾਂ ਇਲੈਕਸ਼ਨ ਲੜੀ ਤੇ ਉਦੋਂ ਆਪਾਂ ਬਹੁਤ ਘੱਟ ਸੀਟਾਂ ਤੇ ਰਹਿ ਗਏ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉੱਨੀ ਚ ਪਾਰਲੀਮੈਂਟ ਇਲੈਕਸ਼ਨ ਹੋਈ, ਸਿਰਫ ਆਪਾਂ ਦੋ ਸੀਟਾਂ ਤੇ ਰਹਿ ਗਏ। ਫਿਰ ਆਪਣੀ ਬਾਈ ਚ ਹੋਈ, ਤਿੰਨ ਸੀਟਾਂ ਤੇ ਰਹਿ ਗਏ। ਫਿਰ ਚੌਵੀ ਚ ਹੋਈ, ਇੱਕ ਸੀਟ ਤੇ ਰਹਿ ਗਏ। ਉਹਦੇ ਦਰਮਿਆਨ ਜਿਹੜੀਆਂ ਬਾਈ ਇਲੈਕਸ਼ਨਸ ਨੂੰ ਕੱਢ ਲੈਂਦੇ ਆ, ਛੱਡ ਦਿੰਦੇ ਆ। ਸੋ ਇਹ ਕਿਉਂ ਹੋਇਆ? ਕਿੱਥੇ ਗ੍ਰਾਫ ਆਪਣਾ ਆਪਣੀ ਬੱਤੀ, ਤੇਤੀ, ਚੌਂਤੀ ਪਰਸੈਂਟ ਵੋਟ ਸੀਗੀ ਤੇ ਆਪਾਂ ਕਿੱਥੇ ਇਸ ਵੇਲੇ ਕਿੱਥੇ ਆ ਗਏ? ਤੇਰਾਂ ਪਰਸੈਂਟ ਤੇ ਆ ਗਏ। ਜੇ ਆਪਾਂ ਉਹਨੂੰ ਕੱਢ ਦਿਓ ਬਠਿੰਡੇ ਨੂੰ ਤੇ ਆਪਣੇ ਫਿਰੋਜ਼ਪੁਰ ਨੂੰ ਕੱਢ ਦਿਓ, ਇਹ ਤਾਂ ਬੜੀ ਨਮੋਸ਼ੀ ਗੱਲ ਵਾਲੀ ਗੱਲ ਆ ਕਿ ਮੇਰੇ ਖਿਆਲ ਛੇ ਸੱਤ ਪਰਸੈਂਟ ਤੇ ਆਪਾਂ। ਸੋ ਇਹ ਇਹਦਾ ਕਾਰਨ ਕੀ ਆ? ਕਿਉਂ ਲੋਕ ਅਕਾਲੀ ਦਲ ਤੋਂ ਟੁੱਟ ਗਏ? ਕਿਉਂ ਸਾਨੂੰ ਆਈਸੋਲੇਟ ਕਰਤਾ ਸਾਡੀ ਆਪਣੀ ਕਮਿਊਨਿਟੀ ਨੇ, ਸਿੱਖ ਕੌਮ ਨੇ ਕਿਉਂ ਸਾਡੇ ਤੋਂ ਕਿਨਾਰਾ ਕਰ ਲਿਆ? ਜੇ ਅਸੀਂ ਉੱਤੇ ਗੌਰ ਨਾ ਕਰਾਂਗੇ, ਉਹਦਾ ਆਪਣੇ ਕਾਰਨ ਨਾ ਲੱਭਾਂਗੇ, ਤੇ ਫੇਰ ਤਾਂ ਅਸੀਂ ਕਿਤੇ ਵੀ ਨਹੀਂ ਪਹੁੰਚਾਂਗੇ। ਫੇਰ ਤਾਂ ਹਨੇਰੇ 'ਚ ਆ, ਫਿਰ ਤਾਂ ਅੱਖਾਂ ਮੀਟ ਕੇ ਤੁਰੇ ਰਹੀਏ ਹਨੇਰੇ 'ਚ, ਕਿਤੇ ਨਹੀਂ ਆਪਣਾ ਮੰਜ਼ਿਲ ਮਿਲਣੀ ਆਪਾਂ ਨੂੰ। ਤੇ ਇਸ ਕਰਕੇ ਲੋਕਾਂ ਦੇ ਮਨਾਂ 'ਚ ਇੱਕ ਗੱਲ ਘਰ ਘਰ ਗਈ ਸੀਗੀ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਆਪਣੇ ਉਹਦਾ ਸਿੰਘ ਸਾਹਿਬਾਨਾਂ ਨੂੰ ਵਰਤ ਕੇ ਤੇ ਉਹ ਡੇਰੇ ਨੂੰ ਮਾਫੀ ਦਿੱਤੀ, ਜਾਂ ਮਤਲਬ ਜਿਹੜਾ ਬਰਗਾੜੀ ਵਿਖੇ ਬੇਅਦਬੀ ਦੀ ਜਿਹੜੀ ਘਟਨਾਵਾਂ ਹੋਈਆਂ, ਉਹ ਸਾਰੀਆਂ ਨੂੰ ਲੈ ਕੇ ਲੋਕਾਂ ਦੇ ਬਹੁਤ ਮਨ ਦੁਖੀ ਸੀਗੇ। ਇਹ ਦੇਖੋ, ਸਾਨੂੰ ਸਾਰਿਆਂ ਨੇ ਕਿਹਾ, ਅੱਜ ਵੀ ਕਹਿੰਦੇ ਆ, ਅਸੀਂ ਆਪਣੀ ਲੀਡਰਸ਼ਿਪ ਨੂੰ ਬਹੁਤ ਵਾਰੀ ਕਿਹਾ ਕਿ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਜਾਚਨਾ ਕਰੋ, ਪਸ਼ਚਾਤਾਪ ਕਰੋ ਤੇ ਗਲ 'ਚ ਪੱਲਾ ਪਾ ਕੇ ਨਿਮਰਤਾ ਨਾਲ, ਹਲੀਮੀ ਨਾਲ, ਨੀਵੇਂ ਹੋ ਕੇ ਮੰਨੋ ਕਿ ਸਾਡੇ ਤੋਂ ਗਲਤੀ ਹੋਈ ਆ, ਅਸੀਂ ਆਪਣੇ ਸਾਨੂੰ ਇਸ ਗੱਲ ਦਾ ਬੜਾ ਪਛਤਾਵਾ ਆ ਤੇ ਸਾਨੂੰ ਅਸੀਂ ਭੁੱਲ ਬਖਸ਼ਾਉਣ ਆਏ ਆ ਆਪਣੀ, ਜੋ ਅਸੀਂ ਕੱਲ ਕਰਨ ਜਾ ਰਹੇ ਹਾਂ। ਤੇ ਇਹ ਸੰਗਤ ਨੇ ਕਿਹਾ ਸੀਗਾ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ। ਅਸੀਂ ਫੇਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਇਸ ਅਖੀਰਲੀ ਕੋਰ ਕਮੇਟੀ ਵਿੱਚ ਵੀ ਕਿਹਾ ਤੇ ਅਸੀਂ ਬਹੁਤ ਵਾਰੀ ਹਰ ਫੋਰਮ ਤੇ ਕਿਹਾ ਕਿ ਅਕਾਲ ਤਖਤ ਸਾਹਿਬ ਜਾਣਾ ਚਾਹੀਦਾ ਆਪਾਂ ਨੂੰ, ਜਾ ਕੇ ਆਪਾਂ ਖਿਮਾ ਮੰਗੀਏ, ਪਸ਼ਚਾਤਾਪ ਕਰੀਏ, ਜੋ ਸਾਨੂੰ ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੋਂ ਆਪਾਂ ਸਾਨੂੰ ਸਜ਼ਾ ਲੱਗੂਗੀ, ਅਸੀਂ ਸਜ਼ਾ ਭੁਗਤਾਂਗੇ, ਸੇਵਾ ਕਰਾਂਗੇ ਤੇ ਸੰਗਤ ਦੇ ਆਪਣੇ ਅੱਖਾਂ ਵਿੱਚ ਅਸੀਂ ਸੁਰਖਰੂ ਹੋਵਾਂਗੇ। ਸਾਡੀ ਆਤਮਾ ਤੇ ਬੋਝ ਆ, ਸਾਡੇ ਮਨ ਤੇ ਭਾਰ ਆ, ਦਿਲ ਤੇ ਸਾਡੇ ਬਹੁਤ ਆਪਣੇ ਇਸ ਗੱਲ ਦਾ ਅੱਗੇ ਆ ਬੋਝ ਆ, ਤੇ ਅਸੀਂ ਕਿਵੇਂ ਦੂਰ ਕਰੀਏ ਉਹਨੂੰ? ਤੇ ਇਸ ਕਰਕੇ ਇਹ ਵੀ ਸਾਡੇ ਇਹ ਵੀ ਮੰਗ Jhunda ਕਮੇਟੀ ਦੀ ਬੜੀ ਅਹਿਮ ਮੰਗ ਸੀਗੀ, ਜਿਹੜੀ ਅਸੀਂ ਬਾਰ-ਬਾਰ ਆਪਣੀ ਲੀਡਰਸ਼ਿਪ ਨੂੰ ਕਹਿੰਦੇ ਰਹੇ, ਪਰ ਲੀਡਰਸ਼ਿਪ ਤੋਂ ਉਹ ਨਹੀਂ ਪੂਰੀਆਂ ਹੋ ਸਕੀਆਂ, ਜਿਨ੍ਹਾਂ ਦਾ ਖਮਿਆਜ਼ਾ ਆਪਾਂ ਹੁਣ ਭੁਗਤਿਆ ਆ, ਜਿਸ ਕਰਕੇ ਅਸੀਂ ਕੱਲ੍ਹ ਨੂੰ ਜਾ ਰਹੇ ਹਾਂ। ਸੋ ਇਹ ਸਾਰੀ ਮੇਨ ਮੇਨ ਜਿਹੜੀਆਂ Jhunda ਕਮੇਟੀ ਦੀਆਂ ਸਿਫਾਰਸ਼ਾਂ ਸੀਗੀਆਂ, ਨਾ ਤਾਂ ਮੇਰੀ ਸੀ, ਨਾ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੀ ਸੀ, ਨਾ ਜਥੇਦਾਰ ਇਕਬਾਲ ਸਿੰਘ ਝੁੰਦਾ ਦੀ ਸੀ, ਨਾ ਮਨਪ੍ਰੀਤ ਸਿੰਘ ਇਯਾਲੀ ਦੀ ਸੀ, ਨਾ ਰਵੀ ਕਿਰਨ ਸਿੰਘ ਕਾਹਲੋਂ ਦੀ ਸੀ, ਨਾ ਹੀ ਐਨ ਕੇ ਸ਼ਰਮਾ ਜੀ ਦੀ, ਡਾਕਟਰ ਆਪਣੇ ਸੁਖਵਿੰਦਰ ਕੁਮਾਰ ਸੁੱਖੀ ਜੀ ਦੀ, ਜਾਂ ਹੋਰ ਜਿਹੜੇ ਸਾਡੇ ਨਾਲ ਮੈਂਬਰ ਸੀਗੇ, ਸਾਰੇ ਮੈਂਬਰ ਸੀ।
ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਮੰਨਦੇ, ਉਹ ਤਾਂ ਜ਼ਿਆਦਾ ਬਿਹਤਰ ਉਹੀ ਦੱਸ ਸਕਦੇ ਨੇ। ਪਰ ਇਹ ਜਿਹੜੀ Jhunda ਕਮੇਟੀ ਦੀ ਰਿਪੋਰਟ ਅੱਜ ਅਸੀਂ ਜਨਤਕ ਕੀਤੀ ਆ, ਇਹਦੇ ਵਿੱਚ ਜਿਹੜਾ ਪਹਿਲਾ ਹੀ ਪੁਆਇੰਟ ਸੀਗਾ ਕਿ ਅਸੀਂ ਜਿੱਥੇ ਹਰ ਮੀਟਿੰਗ ਦੇ ਵਿੱਚ ਗਏ, ਉੱਥੇ ਵਰਕਰਾਂ ਨੇ ਜਦੋਂ ਕੋਈ ਪਹਿਲਾ ਵਰਕਰ ਬੋਲਦਾ ਸੀ, ਇਹ ਮੰਗ ਰੱਖਦਾ ਸੀ ਨਾ ਵੀ ਤੁਸੀਂ ਪਾਰਟੀ ਪ੍ਰਧਾਨ ਸਾਹਿਬ ਨੂੰ ਬਦਲੋ, ਤਾਂ ਪਿੱਛੇ ਵਰਕਰ ਜੈਕਾਰੇ ਲਾਉਂਦੇ ਸੀ ਵੀ ਹਾਂ ਕਿਸੇ ਨੇ ਰੱਖਣ ਦੀ ਹਿੰਮਤ ਕੀਤੀ ਆ। ਤੇ ਇਹ ਮੰਗ ਅਸੀਂ Jhunda ਕਮੇਟੀ ਦੀ ਪਹਿਲੀ, ਠੀਕ ਆ, ਅਸੀਂ ਬੈਠੇ ਉੱਥੇ ਕਈ ਸੱਜਣਾਂ ਦੀ ਇਹ ਰਾਏ ਸੀ ਵੀ ਆਪਾਂ ਯਾਰ ਸਿੱਧੇ ਰੂਪ 'ਚ ਉਹਨਾਂ ਦਾ ਨਾਂ ਨਾ ਲਿਖੀਏ, ਤੇ ਕੰਸੈਂਸਸ ਬਣੀ ਵੀ ਆਪਾਂ ਨਾਂ ਨਹੀਂ ਲਿਖਦੇ, ਆਪਾਂ ਲੀਡਰਸ਼ਿਪ ਵਿੱਚ ਵੱਡੇ ਪੱਧਰ ਤੇ ਤਬਦੀਲੀ, ਇੱਕ ਸ਼ਬਦ ਅਸੀਂ ਆਲਟਰਨੇਟਿਵ ਰੱਖਿਆ। ਪਰ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਵੀ ਦੱਸਤੀਆਂ ਸਾਰੀਆਂ ਗੱਲਾਂ, ਇਹ ਇਕੱਲੇ ਇਕੱਲੇ Jhunda ਕਮੇਟੀ ਦੇ ਮੈਂਬਰ ਦੇ ਵੀ ਮਿਲ ਕੇ ਦੱਸਤੀਆਂ। ਤੇ ਜਿਹੜੀ ਅੱਜ ਦੀ ਗੱਲ ਆ ਵੀ ਅੱਜ ਬਾਈ ਇਲੈਕਸ਼ਨ ਜਿਵੇਂ ਹੋ ਰਹੀ ਆ, ਸੋ ਅੱਜ ਮੈਂ ਸਮਝਦਾ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਅਸੀਂ ਚੌਵੀ ਤੱਕ Jhunda ਕਮੇਟੀ ਦੀ ਰਿਪੋਰਟ ਦੱਬ ਕੇ ਰੱਖੀ, ਉਹਨੂੰ ਲਾਗੂ ਨਹੀਂ ਕੀਤਾ। ਉਹਦਾ ਨਤੀਜਾ ਇਹ ਹੋਇਆ ਵੀ ਚੌਵੀ ਦੇ ਵਿੱਚ ਸਾਡਾ ਜਿਹੜਾ ਹਸ਼ਰ ਆ ਪਾਰਟੀ ਦਾ, ਪੰਜਾਬ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਅੱਜ ਹਾਸ਼ੀਏ ਤੇ ਆ ਚੁੱਕੀ ਹੈ, ਤੇ ਉਹ ਵੀ ਉਸ ਸਮੇਂ ਜਦੋਂ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਆ ਆਪਣੀ ਖੇਤਰੀ ਪਾਰਟੀ ਦੀ। ਉਸ ਦੌਰ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਦਾ ਇਸ ਹੱਦ ਤੱਕ ਕਮਜ਼ੋਰ ਹੋਣਾ ਬੇਹੱਦ ਚਿੰਤਾ ਦਾ ਵਿਸ਼ਾ। ਮੈਂ ਸਮਝਦਾ ਇਸ ਚਿੰਤਾ ਨੂੰ ਨਿੱਜਵਾਦ ਤੋਂ ਉੱਪਰ ਉੱਠ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਝਣਾ ਚਾਹੀਦਾ। ਜਿਹਨਾਂ ਵਰਕਰਾਂ ਦੇ ਸਿਰ ਤੇ ਅਸੀਂ ਖੜੇ ਹਾਂ, ਅੰਦਰ ਬੈਠ ਕੇ ਜਿਹੜੇ ਹੱਥ ਖੜੇ ਕਰਦੇ ਸੀ, ਉਹ ਤਾਂ ਇੱਕ ਹਿੱਸਾ ਹੈ ਨਾ। ਹੱਥ ਖੜੇ ਕਰਨ ਵਾਲਿਆਂ ਵਿੱਚ ਤਾਂ ਅਸੀਂ ਵੀ ਸਾਰੇ ਸੀ, ਹਾਮੀ ਭਰਦੇ ਸੀਗੇ ਆਪਣਾ, ਤਾਂ ਇਹ ਹਾਲ ਹੋਇਆ। ਸੋ ਅੰਦਰ ਬਿਠਾ ਕੇ ਹੱਥ ਖੜੇ ਕਰਨ ਵਾਲਿਆਂ ਦੀ ਥਾਂ ਦੇ ਉੱਤੇ ਆਹ ਜਿਹੜੀ ਰਿਪੋਰਟ ਆ, ਇਹ ਇਹ ਲੋਕਾਂ ਦੀਆਂ ਭਾਵਨਾਵਾਂ ਨੇ, ਇਸ ਰਿਪੋਰਟ ਨੂੰ ਸਮਝੋ। ਮੈਂ ਸਮਝਦਾ ਜਿੰਨੀ ਦੇਰ ਤੱਕ ਤੁਸੀਂ ਇਸ ਰਿਪੋਰਟ ਨੂੰ ਵਰਕਰਾਂ ਦੀਆਂ ਭਾਵਨਾਵਾਂ ਤੋਂ ਜਾਂ ਅਕਾਲੀ ਦਲ ਦੇ ਸਿਧਾਂਤਾਂ ਤੋਂ ਜਦੋਂ ਤੱਕ ਤੁਸੀਂ ਬਾਗੀ ਰਹੋਗੇ, ਤਾਂ ਅਕਾਲੀ ਵਰਕਰ, ਅਕਾਲੀ ਸੋਚ ਵਾਲਾ ਬੰਦਾ ਤੁਹਾਡੇ ਨਾਲ ਕਿਵੇਂ ਜੁੜੂਗਾ? ਤੁਸੀਂ ਆਪਾਂ ਇਸ ਇਸ ਹੱਦ ਤੱਕ ਮੈਂ ਸਮਝਦਾ ਆਪਣੇ 'ਚ ਗਿਰਾਵਟ ਆ ਗਈ ਕਿ ਤੁਸੀਂ ਇੱਕ ਵਰਕਰਾਂ ਦੇ ਲਈ ਤੁਹਾਡੇ ਮਨਾਂ 'ਚ ਕੀ ਸਤਿਕਾਰ ਆ, ਇਹ ਜਨਤਕ ਹੋ ਰਿਹਾ ਕਿ ਇੱਕ ਉਹ ਉਹ ਪਰਿਵਾਰ ਜਿਹੜਾ ਪਰਿਵਾਰ ਮੁੱਢ ਕਦੀਮੋਂ ਅਕਾਲੀ ਹੋਵੇ, ਅਕਾਲੀ ਦਲ ਦੇ ਲਈ ਬੂਥ ਲਾਉਂਦਾ ਰਿਹਾ ਹੋਵੇ, ਆਪਾਂ ਤਾਂ ਕਹਿੰਦੇ ਵਰਕਰਾਂ ਦੀ ਪਾਰਟੀ ਆ ਇਹ, ਉਹ ਵਰਕਰ ਨੂੰ ਤੁਸੀਂ ਮੈਦਾਨ ਵਿੱਚ ਉਤਾਰ ਕੇ ਪਿੱਛੇ ਹੱਥ ਖਿੱਚ ਰਹੇ ਹੋ, ਇਸ ਕਰਕੇ ਖਿੱਚ ਰਹੇ ਹੋ ਵੀ ਉਹਨੂੰ ਤਾਂ ਜੀ ਫਲਾਣੇ ਨੇ ਅਨਾਉਂਸ ਕਰਤਾ ਸੀ, ਉਹਨੂੰ ਤਾਂ ਫਲਾਣੇ ਨੇ ਅਨਾਉਂਸ ਕਰਤਾ ਸੀ। ਆਪਣੀ ਛੋਟ ਸੋਚ ਇੰਨੀ ਛੋਟੀ ਰਹਿ ਗਈ। ਇਹਦਾ ਮਤਲਬ ਆਪਾਂ ਕਲੈਕਟਿਵ ਲੀਡਰਸ਼ਿਪ ਕਿੱਥੋਂ ਲੈ ਕੇ ਆਵਾਂਗੇ ਜੇ ਆਪਾਂ ਇੰਨਾ ਹੀ ਬਰਦਾਸ਼ਤ ਨਹੀਂ ਕਰਦੇ ਵੀ ਉਹਨੂੰ ਤਾਂ ਬੀਬੀ ਜਗੀਰ ਕੌਰ ਜੀ, ਵਡਾਲਾ ਸਾਹਿਬ ਜਾਂ ਕੋਈ ਹੋਰ ਬੰਦੇ ਅਨਾਉਂਸ ਕਰਿਆ ਏ, ਆਪਾਂ ਉਹ ਬਰਦਾਸ਼ਤ ਨਹੀਂ ਕਰ ਰਹੇ। ਅਸੀਂ ਪਾਰਟੀ ਦੁਫਾੜ ਨਹੀਂ, ਪਾਰਟੀ ਨੂੰ ਇੱਕ ਕਰਨ ਵਾਸਤੇ, ਪਰ ਪਾਰਟੀ ਦੇ ਵਿੱਚ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ, ਹਰਿੰਦਰਪਾਲ ਸਿੰਘ ਚੰਦੂਮਾਜਰਾ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਨਹੀਂ। ਪਾਰਟੀ ਪਿੰਡ ਦੇ ਇੱਕ ਆਮ ਵਰਕਰ ਤੋਂ ਸ਼ੁਰੂ ਹੁੰਦੀ ਹੈ ਜਿਹੜਾ ਬੂਥ ਲਾਉਂਦਾ। ਅੱਜ ਉਹਦੀ ਹਾਲਤ ਦੇਖੋ ਕੀ ਆ, ਜਦੋਂ ਘਰਾਂ ਚੋਂ ਬਾਹਰ ਨਿਕਲਦਾ, ਬਾਰ-ਬਾਰ ਹਾਰਾਂ ਸਹਿ ਕੇ ਉਹਨੂੰ ਘਰ ਤੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ। ਸੋ ਉਸ ਵਰਕਰ ਦੀ ਸਥਿਤੀ ਨੂੰ ਸਮਝੋ, ਉਸ ਵਰਕਰ ਦੀ ਭਾਵਨਾਵਾਂ ਨੂੰ ਸਮਝੋ। ਪਾਰਟੀ ਦੁਫਾੜ ਨਹੀਂ, ਸਾਡੇ ਯਤਨ ਪਾਰਟੀ ਨੂੰ ਇੱਕ ਕਰਨ ਦੇ ਨੇ। ਜਿਹੜੀ ਪਾਰਟੀ ਦਾ ਕੋਈ ਧੜਾ, ਕੋਈ ਵਿਅਕਤੀ, ਚਾਹੇ ਉਹ ਪਾਰਟੀ ਦਾ ਪ੍ਰਧਾਨ ਹੀ ਕਿਉਂ ਨਾ ਹੋਵੇ, ਜੇ ਉਹ ਪਾਰਟੀ ਦੇ ਸਿੰਬਲ ਤੇ ਅਫੀਸ਼ੀਅਲ ਕੈਂਡੀਡੇਟ ਦੀ ਵਿਰੋਧਤਾ ਕਰੂਗਾ, ਇਹਦਾ ਮਤਲਬ ਉਹ ਪਾਰਟੀ ਤੋਂ ਬਾਗੀ ਆ, ਉਹ ਬਾਗੀ ਆ। ਸੋ ਬਾਗੀ ਬੰਦੇ ਨੂੰ ਤੁਸੀਂ ਕਿਸੇ ਧੜੇ ਦਾ ਹਿੱਸਾ ਥੋੜ੍ਹੀ ਮੰਨ ਸਕਦੇ ਹੋ ਵੀ ਇਹ ਬਾਗੀ ਆ। ਉਹ ਮੈਂ ਸਮਝਦਾ ਵੀ ਉਹ ਉਹ ਇੱਕ ਤਰ੍ਹਾਂ ਨਾਲ ਪਾਰਟੀ ਦੇ ਅਫੀਸ਼ੀਅਲ ਕੈਂਡੀਡੇਟ ਦੇ ਵਿਰੋਧ ਵਿੱਚ ਭੁਗਤ ਰਹੇ ਨੇ, ਤੇ ਅਸੀਂ ਤਾਂ ਕਹਿੰਦੇ ਵੀ ਅਨੁਸ਼ਾਸਨੀ ਕਾਰਵਾਈ ਹੋਣੀ ਚਾਹੀਦੀ, ਚਾਹੇ ਪਾਰਟੀ ਦਾ ਪ੍ਰਧਾਨ ਹੀ ਕਿਉਂ ਨਾ ਹੋਵੇ। ਸੋ ਅਸੀਂ ਤੱਕੜੀ ਦੇ ਚੋਣ ਨਿਸ਼ਾਨ ਨਾਲ ਜਿਹੜੀ ਬੀਬੀ ਜੀ ਵਰਕਰਾਂ ਦੀ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਵੀ ਉਹ ਬੀਬੀ ਜੀ ਜਿਹੜੇ ਸਾਡੇ ਉਮੀਦਵਾਰ ਨੇ, ਉਹ ਵਰਕਰਾਂ ਦੇ ਇੱਕ ਸਿੰਬੋਲਿਕ ਚਿਹਰੇ ਦੇ ਰੂਪ ਵਿੱਚ ਸਾਡੇ ਸਾਹਮਣੇ ਆ। ਨਾਲੇ ਤਾਂ ਆਪਾਂ ਹੁਣ ਤੱਕ ਮੰਗ ਕਰਦੇ ਰਹੇ ਹਾਂ ਵੀ ਵਰਕਰਾਂ ਨੂੰ ਤੋਂ ਆਮ ਵਰਕਰਾਂ ਦੀ ਮੰਗ ਸੀ। ਮੈਂ ਸਮਝਦਾ ਵੀ ਬਹੁਤ ਵਧੀਆ ਚੋਣ ਜਿਹੜੀ ਹੈਗੀ ਆ, ਮੈਂ ਵਧਾਈ ਦਿੰਦਾ ਬੀਬੀ ਜਗੀਰ ਕੌਰ ਜੀ ਨੂੰ, ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਡਾਕਟਰ ਸੁੱਖੀ ਜੀ ਉਹਨਾਂ ਨੂੰ ਤੇ ਮਹਿੰਦਰ ਸਿੰਘ ਕੇਪੀ ਉਹਨਾਂ ਨੂੰ ਵੀ ਉਹਨਾਂ ਨੇ ਇੱਕ ਵਰਕਰ ਦੀ ਚੋਣ ਕੀਤੀ। ਤੇ ਹੁਣ ਅਕਾਲੀ ਦਲ ਦੇ ਵਰਕਰ ਮੈਂ ਸਮਝਦਾ ਵੀ ਪੰਜਾਬ ਭਰ ਦੇ ਵਿੱਚੋਂ ਇਸ ਚੋਣ ਦੇ ਵਿੱਚ ਆਉਣਗੇ। ਤੇ ਤੁਸੀਂ ਛੱਬੀ ਸੌ ਵੋਟ ਪਈ ਸੀ ਆਪਾਂ ਨੂੰ, ਛੱਬੀ ਸੌ ਵੋਟ ਪਈ ਸੀ ਨਾ ਜੀ, ਛੱਬੀ ਸੌ ਵੋਟ ਪਈ ਸੀ।
ਛੱਬੀ ਸੌ।
ਤੁਸੀਂ ਹੁਣ ਨਤੀਜਾ ਦੇਖਿਓ, ਅਸੀਂ ਕੰਟੈਸਟ ਦੇ ਵਿੱਚ ਆਵਾਂਗੇ ਤੇ ਪ੍ਰਮਾਤਮਾ ਮਿਹਰ ਕਰੇ ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਇਸ ਚੋਣ ਦੇ ਵਿੱਚ ਰੰਗ ਦਿਖਾਊਗਾ।